ਪੰਜਾਬ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਇਹ ਹਾਦਸਾ ਸਾਈਕਲ ਸਵਾਰ ਤੇ ਟਿੱਪਰ ਵਿਚਾਲੇ ਹੋਇਆ। ਹਾਦਸਾ ਇੰਨਾ ਜ਼ਬਰਦਸਤ ਸੀਗਾ ਕਿ ਬਜਰੀ ਨਾਲ ਭਰਿਆ ਟਿੱਪਰ ਮੌਕੇ ਤੇ ਹੀ ਪਲਟ ਗਿਆ। ਇਹ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਸ਼੍ਰੀ ਅਨੰਦਪੁਰ ਸਾਹਿਬ ਪਿੰਡ ਪੱਟੀ ਦੇ ਕੋਲ ਇਹ ਹਾਦਸਾ ਵਾਪਰਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਕਾਰਨ ਸਾਹਮਣੇ ਆਇਆ ਕਿ ਸਾਈਕਲ ਸਵਾਰ ਨੂੰ ਬਚਾਉਂਦੇ ਹੋਏ ਇਹ ਹਾਦਸਾ ਵਾਪਰਿਆ। ਡਰਾਈਵਰ ਨੂੰ ਬੜੇ ਹੀ ਮੁਸ਼ਕਿਲ ਦੇ ਨਾਲ ਉੱਥੇ ਕੁਝ ਲੋਕਾਂ ਦੇ ਵੱਲੋਂ ਕੱਢਿਆ ਗਿਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਪੁਲਿਸ ਮੌਕੇ ਤੇ ਪਹੁੰਚ ਕੇ ਅਗਲੀ ਜਾਂਚ ਕਰ ਰਹੀ ਹੈ, ਪਰ ਇੰਨਾ ਭਿਆਨਕ ਹਾਦਸਾ ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ।
ਗਿਆਰਾਂ ਕੁ ਵਜੇ ਦੀ ਟਾਈਮ ਦੀ ਸੀ ਨਾ, ਢੜਾਕਾ ਜਿਹਾ ਹੋਇਆ ਨਾ, ਉਸ ਵੇਲੇ ਅਸੀਂ ਬਾਹਰ ਨਿਕਲੇ ਇੱਕਦਮ ਹੀ।
ਹੂੰ ਹੂੰ
ਫਿਰ ਸਾਡੇ ਇੱਧਰ ਤੇ ਨਿਆਣੇ ਵੀ ਨਿਕਲੇ, ਉਹਨਾਂ ਨੇ ਜਾ ਕੇ ਦੇਖਿਆ ਤਾਂ ਬੰਦੇ ਜਿਹੜੇ ਆ ਟਰਾਲੇ ਦੇ ਵਿੱਚ ਤੇ ਬੰਦੇ, ਉਹ ਬੰਦਿਆਂ ਨੇ ਫਿਰ ਜਾਣੀ ਸਾਡੇ ਮੁੰਡਿਆਂ ਨੇ ਵਿੱਚੋਂ ਕੱਢੇ, ਉਹ ਸ਼ੀਸ਼ਾ ਜਿਹਾ ਭੰਨਿਆ ਪਤਾ ਨਹੀਂ ਤਾਂ ਉਹਦੇ ਵਿੱਚੋਂ ਬਾਹਰ ਅਸੀਂ ਕੱਢੇ ਇਹ ਨਿਆਣਿਆਂ ਨੇ ਸਾਡਿਆਂ ਨੇ।
ਅੱਛਾ।
ਬਾਕੀ ਸਾਨੂੰ ਫਿਰ ਪੁਲਿਸ ਆ ਗਈ ਜਦ ਹੀ। ਪਰ ਇਹ ਜਿਹੜਾ ਬੰਦਾ ਪਿਆ ਵਾ ਉਹਦਾ ਨਹੀਂ ਪਤਾ ਹੈ ਵੀ ਜਾਣੀ ਉਹ ਆਪ ਹੀ ਮਰਿਆ ਵਿਚਾਰਾ ਜਾਂ ਕੋਈ ਹੋਰ ਨਾ ਮਾਰੇ ਜਾਂ ਇਹਨੇ ਮਾਰਿਆ, ਇਹਦਾ ਨਹੀਂ ਸਾਨੂੰ ਪਤਾ ਲੱਗਿਆ ਕਿ ਅਸੀਂ ਉਰੇ ਖੜੇ ਰਹੇ, ਫਿਰ ਅਸੀਂ ਗਾਹਾਂ ਨੂੰ ਗਏ ਨਹੀਂ ਹੈਗੇ ਐ।
ਹੂੰ ਪੁਲਿਸ ਆ ਗਈ?
ਹਾਂਜੀ, ਪੁਲਿਸ ਆ ਗਈ ਫਿਰ ਫਿਰ ਤਾਂ ਇੱਥੇ ਰਸ਼ ਜਿਹਾ ਪੈ ਗਿਆ, ਫਿਰ ਅਸੀਂ ਇੱਥੇ ਉਰੇ ਖੜੇ ਰਹੇ, ਧੜਾਕਾ ਬਹੁਤ ਜ਼ੋਰ ਦੀ ਹੋਇਆ। ਹਾਂਜੀ।
ਚਲੋ, ਕਿੰਨੇ ਬੰਦੇ ਸੀਗੇ ਇਹਦੇ ਚ?
ਇਹਦੇ ਵਿੱਚ ਮੈਨੂੰ ਇਹ ਨਹੀਂ ਪਤਾ ਵੀ ਦੋ ਤੇ ਕਿ ਤਿੰਨ ਤੇ।
ਇਹ ਭਵਿਸ਼ਨ ਕੁਮਾਰ ਹੈਗੇ ਜੀ, ਜਿਹੜੇ ਮ, ਪਤਾ ਲੱਗਿਆ ਵੀ ਜਿਹਨਾਂ ਦੀ ਡੈੱਡ ਬੋਡੀ ਆ ਉਹ ਰਖਾਈ ਵੀ ਆ ਮੋਰਚਰੀ 'ਚ।
ਹਾਂਜੀ।
ਉਹਨਾਂ ਦਾ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਹੋਇਆ ਸਵੇਰੇ ਸਵੇਰੇ ਸਾਢੇ ਕੁ ਸੱਤ ਵਜੇ।
ਹਾਂਜੀ, ਅੱਛਾ ਜੀ।
ਜਿਹੜੀ ਹੁਣ ਅਗਲੀ ਤਫਤੀਸ਼ ਹੈ ਉਹ ਕੀਤੀ ਜਾ ਰਹੀ ਹੈ ਬਾਰੇ।
ਤੇ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜਿਹੜੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਐਕ ਐਕਸੀਡੈਂਟ ਤਾਂ ਸਾਢੇ ਦਸ ਗਿਆਰਾਂ ਗਿਆਰਾਂ ਕੁ ਵਜੇ ਹੋਇਆ, ਟਿੱਪਰ ਦਾ ਗਿਆਰਾਂ ਸਾਢੇ ਗਿਆਰਾਂ ਪਲਟਿਆ।
ਇਸ ਗੱਲ ਦਾ ਨਹੀਂ ਸਾਡੇ ਦਾ ਜੋ ਜੋ ਸਾਨੂੰ ਪਤਾ ਦੱਸਿਆ ਹੈਗਾ ਇਹਨਾਂ ਨੇ, ਜਿਹੜਾ ਇਹਦੇ ਲੜਕੇ ਹੈਗੇ ਆ ਭਵਿਸ਼ਨ ਦੇ, ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਸਿਵਲ ਸਰਵਿਸ।